ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਨੂੰ ਕੋਈ ਨਵੀਂ ਗੱਲ ਨਹੀਂ ਦੱਸਣ ਆਇਆ, ਨਾ ਹੀ ਕਿਸੇ ਖਾਸ ਅਨੁਭਵ ਦੀ ਕਹਾਣੀ ਸੁਣਾਉਣੀ ਹੈ। ਮੈਂ ਸਿਰਫ ਤੁਹਾਨੂੰ ਉਸ ਸੱਚ ਵੱਲ ਮੁੜ ਤੱਕਣ ਲਈ ਕਹਿ ਰਿਹਾ ਹਾਂ ਜਿਸ ਵਿੱਚ ਤੁਸੀਂ ਹਰ ਪਲ ਖੜ੍ਹੇ ਹੋ, ਪਰ ਆਦਤ ਵਸ਼ ਉਸ ਨੂੰ ਦੇਖ ਨਹੀਂ ਰਹੇ। ਤੁਸੀਂ ਹਰ ਵਾਰ ਪੁੱਛਦੇ ਹੋ ਕਿ ਆਨੰਦ ਕਿਵੇਂ ਮਿਲੇਗਾ, ਸ਼ਾਂਤੀ ਕਦੋਂ ਆਵੇਗੀ, ਜੀਵਨ ਹਲਕਾ ਕਦੋਂ ਹੋਵੇਗਾ। ਪਰ ਮੈਂ ਤੁਹਾਨੂੰ ਪੁੱਛਦਾ ਹਾਂ ਕਿ ਤੁਸੀਂ ਇਸ ਪਲ ਵਿੱਚ ਕਿਉਂ ਨਹੀਂ ਹੋ? ਤੁਸੀਂ ਸਦਾ ਕਿਸੇ ਹੋਰ ਪਲ ਦੀ ਉਡੀਕ ਕਰ ਰਹੇ ਹੋ। ਮਨ ਕਦੇ ਭੂਤ ਵਿੱਚ ਹੈ, ਕਦੇ ਭਵਿੱਖ ਵਿੱਚ ਹੈ, ਪਰ ਜੀਵਨ ਕਿੱਥੇ ਹੈ? ਜੀਵਨ ਸਿਰਫ ਹੁਣ ਵਿੱਚ ਹੈ, ਅਤੇ ਜਦ ਤੱਕ ਤੁਸੀਂ ਹੁਣ ਨਾਲ ਸਾਂਝ ਨਹੀਂ ਪਾਉਂਦੇ, ਤਦ ਤੱਕ ਕੋਈ ਵੀ ਅਵਸਥਾ ਤੁਹਾਨੂੰ ਤ੍ਰਿਪਤ ਨਹੀਂ ਕਰ ਸਕਦੀ। ਤੁਸੀਂ ਸੋਚਦੇ ਹੋ ਕਿ ਕੁਝ ਹੋ ਜਾਵੇ ਤਾਂ ਆਨੰਦ ਆਵੇਗਾ, ਕੁਝ ਮਿਲ ਜਾਵੇ ਤਾਂ ਮਨ ਸ਼ਾਂਤ ਹੋ ਜਾਵੇਗਾ। ਪਰ ਇਹ ਸੋਚ ਹੀ ਤੁਹਾਨੂੰ ਆਨੰਦ ਤੋਂ ਦੂਰ ਕਰ ਰਹੀ ਹੈ, ਕਿਉਂਕਿ ਆਨੰਦ ਕੋਈ ਪ੍ਰਾਪਤੀ ਨਹੀਂ, ਆਨੰਦ ਤੁਹਾਡਾ ਸੁਭਾਅ ਹੈ। ਤੁਸੀਂ ਉਸ ਨੂੰ ਬਣਾਉਂਦੇ ਨਹੀਂ, ਤੁਸੀਂ ਸਿਰਫ ਉਸ ਤੋਂ ਹਟ ਜਾਂਦੇ ਹੋ। ਮਨ ਦੀ ਦੌੜ, ਇੱਛਾਵਾਂ ਦੀ ਭੀੜ, ਡਰਾਂ ਦੀ ਲਕੀਰ, ਇਹ ਸਭ ਉਸ ਆਨੰਦ ਉੱਤੇ ਪਰਦੇ ਪਾ ਦਿੰਦੇ ਹਨ। ਮੈਂ ਤੁਹਾਨੂੰ ਕਹਿੰਦਾ ਹਾਂ ਕਿ ਮਨ ਨਾਲ ਲੜੋ ਨਾ, ਮਨ ਨੂੰ ਦਬਾਉਣ ਦੀ ਕੋਸ਼ਿਸ਼ ਨਾ ਕਰੋ, ਮਨ ਨੂੰ ਚੁੱਪ ਕਰਾਉਣ ਦੀ ਜ਼ਬਰਦਸਤੀ ਨਾ ਕਰੋ। ਸਿਰਫ ਉਸ ਨੂੰ ਦੇਖੋ, ਜਿਵੇਂ ਕੋਈ ਦਰਿਆ ਵਗ ਰਿਹਾ ਹੋਵੇ ਅਤੇ ਤੁਸੀਂ ਕੰਢੇ ਖੜ੍ਹੇ ਹੋ ਕੇ ਉਸ ਨੂੰ ਵੇਖ ਰਹੇ ਹੋ। ਜਦੋਂ ਦੇਖਣ ਵਾਲਾ ਜਾਗਦਾ ਹੈ ਤਾਂ ਮਨ ਆਪਣੀ ਗ੍ਰਿਫਤ ਖੋ ਬੈਠਦਾ ਹੈ। ਤੁਸੀਂ ਅਕਸਰ ਕਹਿੰਦੇ ਹੋ ਕਿ ਧਿਆਨ ਵਿੱਚ ਮਨ ਭਟਕਦਾ ਹੈ। ਮੈਂ ਕਹਿੰਦਾ ਹਾਂ ਕਿ ਭਟਕਣ ਨੂੰ ਵੀ ਦੇਖੋ, ਉਸ ਨੂੰ ਗਲਤ ਨਾ ਮੰਨੋ। ਜੋ ਕੁਝ ਵੀ ਉੱਠਦਾ ਹੈ, ਉਸ ਨੂੰ ਸਵੀਕਾਰ ਕਰੋ, ਕਿਉਂਕਿ ਸਵੀਕਾਰਤਾ ਵਿੱਚ ਹੀ ਰਾਹ ਖੁੱਲ੍ਹਦਾ ਹੈ।
ਜੀਵਨ ਤੁਹਾਡੇ ਵਿਰੁੱਧ ਨਹੀਂ, ਜੀਵਨ ਤੁਹਾਨੂੰ ਸਿਖਾ ਰਿਹਾ ਹੈ। ਪਰ ਤੁਸੀਂ ਹਰ ਸਥਿਤੀ ਨਾਲ ਲੜਾਈ ਬਣਾਏ ਬੈਠੇ ਹੋ। ਘਰ ਵਿੱਚ ਕੁਝ ਹੋ ਜਾਵੇ ਤਾਂ ਤੁਸੀਂ ਕਹਿੰਦੇ ਹੋ, ਇਹ ਮੇਰੇ ਨਾਲ ਹੀ ਕਿਉਂ? ਕੰਮ ਤੇ ਦਬਾਅ ਹੋਵੇ ਤਾਂ ਤੁਸੀਂ ਅੰਦਰੋਂ ਸੜਦੇ ਹੋ। ਪਰ ਮੈਂ ਤੁਹਾਨੂੰ ਕਹਿੰਦਾ ਹਾਂ ਕਿ ਜੋ ਹੈ ਉਸ ਨਾਲ ਪੂਰੀ ਤਰ੍ਹਾਂ ਰਹੋ। ਵਿਰੋਧ ਵਿੱਚ ਊਰਜਾ ਖਰਚ ਨਾ ਕਰੋ। ਵਿਰੋਧ ਮਨ ਨੂੰ ਭਾਰੀ ਕਰਦਾ ਹੈ, ਸਵੀਕਾਰਤਾ ਮਨ ਨੂੰ ਹਲਕਾ ਕਰਦੀ ਹੈ। ਤੁਸੀਂ ਧਾਰਮਿਕ ਥਾਵਾਂ ਵਿੱਚ ਆ ਕੇ ਸ਼ਾਂਤ ਹੋ ਜਾਂਦੇ ਹੋ, ਪਰ ਬਾਹਰ ਨਿਕਲ ਕੇ ਉਹੀ ਮਨ, ਉਹੀ ਗੁੱਸਾ, ਉਹੀ ਚਿੰਤਾ ਨਾਲ ਜਿਉਂਦੇ ਹੋ। ਤਾਂ ਫਿਰ ਮੈਂ ਪੁੱਛਦਾ ਹਾਂ ਕਿ ਤੁਸੀਂ ਸਿੱਖਿਆ ਕੀ ਲੈ ਰਹੇ ਹੋ? ਅਸਲ ਅਭਿਆਸ ਜੀਵਨ ਵਿੱਚ ਹੈ, ਗੱਲਾਂ ਵਿੱਚ ਨਹੀਂ। ਸਾਹ ਲੈਂਦੇ ਹੋਏ ਜਾਗਰੂਕ ਹੋ ਜਾਓ, ਤੁਰਦੇ ਹੋਏ ਜਾਗਰੂਕ ਹੋ ਜਾਓ, ਬੋਲਦੇ ਸਮੇਂ ਆਪਣੇ ਅੰਦਰ ਦੀ ਅਵਸਥਾ ਨੂੰ ਵੇਖੋ। ਇਹ ਕੋਈ ਵੱਡਾ ਤਪ ਨਹੀਂ, ਇਹ ਸਿਰਫ ਸੁਚੇਤ ਹੋਣ ਦੀ ਇਮਾਨਦਾਰੀ ਹੈ। ਤੁਸੀਂ ਆਪਣੇ ਆਪ ਨੂੰ ਸਦਾ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹੋ। ਮੈਂ ਕਹਿੰਦਾ ਹਾਂ ਕਿ ਤੁਸੀਂ ਟੁੱਟੇ ਹੋਏ ਨਹੀਂ। ਸਮੱਸਿਆ ਇਹ ਹੈ ਕਿ ਤੁਸੀਂ ਆਪਣੇ ਆਪ ਨੂੰ ਕਿਸੇ ਖਿਆਲ ਨਾਲ ਜੋੜ ਲਿਆ ਹੈ। ਮੈਂ ਇਹ ਹਾਂ, ਮੈਂ ਉਹ ਹਾਂ, ਮੈਨੂੰ ਐਸਾ ਬਣਨਾ ਚਾਹੀਦਾ ਹੈ। ਇਹ ਸਾਰੀਆਂ ਪਹਿਚਾਣਾਂ ਤੁਹਾਨੂੰ ਤੰਗ ਕਰ ਰਹੀਆਂ ਹਨ। ਜਦੋਂ ਇਹ ਪਹਿਚਾਣਾਂ ਢਹਿ ਜਾਂਦੀਆਂ ਹਨ ਤਾਂ ਜੋ ਬਚਦਾ ਹੈ ਉਹ ਸਾਫ਼, ਖੁੱਲ੍ਹਾ, ਨਿਰਪਾਰ ਜੀਵਨ ਹੈ। ਦੁੱਖ ਆਉਂਦਾ ਹੈ ਤਾਂ ਉਸ ਨੂੰ ਗਲਤ ਨਾ ਮੰਨੋ। ਦੁੱਖ ਵੀ ਇੱਕ ਅਨੁਭਵ ਹੈ ਜੋ ਤੁਹਾਨੂੰ ਕੁਝ ਦਿਖਾਉਣ ਆਇਆ ਹੈ। ਜਦੋਂ ਤੁਸੀਂ ਦੁੱਖ ਤੋਂ ਭੱਜਦੇ ਹੋ ਤਾਂ ਉਹ ਡੂੰਘਾ ਹੋ ਜਾਂਦਾ ਹੈ। ਜਦੋਂ ਤੁਸੀਂ ਉਸ ਨੂੰ ਪੂਰੀ ਤਰ੍ਹਾਂ ਮਹਿਸੂਸ ਕਰਦੇ ਹੋ ਤਾਂ ਉਹ ਆਪਣੀ ਅਸਥਿਰਤਾ ਦਿਖਾ ਕੇ ਖਤਮ ਹੋ ਜਾਂਦਾ ਹੈ। ਤੁਸੀਂ ਸੋਚਦੇ ਹੋ ਕਿ ਆਨੰਦ ਸਦਾ ਰਹਿਣਾ ਚਾਹੀਦਾ ਹੈ, ਪਰ ਮੈਂ ਕਹਿੰਦਾ ਹਾਂ ਕਿ ਜੋ ਆਉਂਦਾ ਜਾਂਦਾ ਹੈ ਉਹ ਆਨੰਦ ਨਹੀਂ। ਅਸਲ ਆਨੰਦ ਉਹ ਹੈ ਜੋ ਆਉਣ ਜਾਣ ਤੋਂ ਪਰੇ ਹੈ।
ਅਤੇ ਉਹ ਤੁਹਾਡੇ ਅੰਦਰ ਪਹਿਲਾਂ ਹੀ ਮੌਜੂਦ ਹੈ। ਤੁਸੀਂ ਕਿਸੇ ਨੂੰ ਪ੍ਰਭਾਵਿਤ ਕਰਨ ਲਈ ਚੰਗੇ ਬਣਨ ਦੀ ਕੋਸ਼ਿਸ਼ ਕਰਦੇ ਹੋ, ਧਾਰਮਿਕ ਦਿਖਾਵਾ ਕਰਦੇ ਹੋ, ਪਰ ਅੰਦਰ ਅਹੰਕਾਰ ਹੋਰ ਮਜ਼ਬੂਤ ਹੋ ਜਾਂਦਾ ਹੈ। ਮੈਂ ਤੁਹਾਨੂੰ ਕਹਿੰਦਾ ਹਾਂ ਕਿ ਸੱਚਾਈ ਸਾਦਗੀ ਵਿੱਚ ਹੈ। ਨਿਮਰਤਾ ਕੋਈ ਅਭਿਨੈ ਨਹੀਂ। ਜਿੱਥੇ ਅਹੰਕਾਰ ਪਿਘਲਦਾ ਹੈ, ਉੱਥੇ ਪ੍ਰੇਮ ਆਪਣੇ ਆਪ ਵਗਣ ਲੱਗਦਾ ਹੈ। ਪ੍ਰੇਮ ਕਿਸੇ ਨਾਲ ਕਰਨ ਵਾਲੀ ਚੀਜ਼ ਨਹੀਂ। ਪ੍ਰੇਮ ਇੱਕ ਅਵਸਥਾ ਹੈ ਜਿਸ ਵਿੱਚ ਤੁਸੀਂ ਵੱਖਰੇ ਨਹੀਂ ਰਹਿੰਦੇ। ਜਦੋਂ ਵੱਖਰਾਪਣ ਢਹਿ ਜਾਂਦਾ ਹੈ, ਤਾਂ ਡਰ ਆਪਣੇ ਆਪ ਖਤਮ ਹੋ ਜਾਂਦਾ ਹੈ। ਤੁਸੀਂ ਭਵਿੱਖ ਦੀ ਸੁਰੱਖਿਆ ਲਈ ਜੀਵਨ ਗਵਾ ਰਹੇ ਹੋ। ਮੈਂ ਕਹਿੰਦਾ ਹਾਂ ਕਿ ਜੋ ਹੁਣ ਹੈ, ਉਸ ਨਾਲ ਪੂਰੀ ਤਰ੍ਹਾਂ ਜੀਓ। ਕੱਲ੍ਹ ਆਪਣੇ ਆਪ ਸੰਭਲ ਜਾਵੇਗਾ। ਕਰਮ ਕਰੋ, ਪਰ ਫਲ ਨਾਲ ਜੁੜੋ ਨਾ। ਜਦੋਂ ਫਲ ਦੀ ਉਮੀਦ ਛੱਡੀ ਜਾਂਦੀ ਹੈ, ਤਾਂ ਕਰਮ ਖਿੜ ਜਾਂਦਾ ਹੈ। ਫਿਰ ਸਫਲਤਾ ਵੀ ਭਾਰ ਨਹੀਂ ਬਣਦੀ ਅਤੇ ਅਸਫਲਤਾ ਵੀ ਜ਼ਖਮ ਨਹੀਂ ਬਣਦੀ। ਤੁਸੀਂ ਹਰ ਪਲ ਨੂੰ ਪੁਰਾਣੀਆਂ ਅੱਖਾਂ ਨਾਲ ਦੇਖ ਰਹੇ ਹੋ, ਇਸ ਲਈ ਜੀਵਨ ਬੋਝ ਗਿਆ ਹੈ। ਜਦੋਂ ਇਹ ਅੱਖਾਂ ਤਾਜ਼ਾ ਹੋ ਜਾਂਦੀਆਂ ਹਨ, ਤਾਂ ਸਧਾਰਨ ਵੀ ਅਚੰਭਾ ਬਣ ਜਾਂਦਾ ਹੈ। ਹਵਾ ਦੀ ਛੁਆਵਟ, ਸਾਹ ਦੀ ਗਰਮੀ, ਚੁੱਪ ਦੀ ਗਹਿਰਾਈ, ਸਭ ਕੁਝ ਤੁਹਾਨੂੰ ਜਿਉਂਦਾ ਮਹਿਸੂਸ ਕਰਾਉਂਦਾ ਹੈ। ਮੈਂ ਤੁਹਾਨੂੰ ਕਿਸੇ ਹੋਰ ਜਗ੍ਹਾ ਨਹੀਂ ਲੈ ਜਾਣਾ। ਮੈਂ ਤੁਹਾਨੂੰ ਇੱਥੇ ਹੀ ਟਿਕਣ ਲਈ ਕਹਿ ਰਿਹਾ ਹਾਂ, ਕਿਉਂਕਿ ਜਿੱਥੇ ਤੁਸੀਂ ਖੜ੍ਹੇ ਹੋ, ਉੱਥੇ ਹੀ ਪੂਰਨਤਾ ਹੈ। ਜਦੋਂ ਤੁਸੀਂ ਆਪਣੇ ਆਪ ਨਾਲ ਲੜਨਾ ਛੱਡ ਦਿੰਦੇ ਹੋ, ਜਦੋਂ ਤੁਸੀਂ ਜੋ ਹੈ ਉਸ ਨਾਲ ਸਹਿਮਤ ਹੋ ਜਾਂਦੇ ਹੋ, ਉਸੇ ਪਲ ਜੀਵਨ ਆਪਣਾ ਅਸਲ ਰਸ ਖੋਲ੍ਹ ਦਿੰਦਾ ਹੈ ਅਤੇ ਫਿਰ ਹਰ ਪਲ ਆਨੰਦ ਬਣ ਜਾਂਦਾ ਹੈ। ਕਿਸੇ ਕੋਸ਼ਿਸ਼ ਨਾਲ ਨਹੀਂ, ਸਿਰਫ ਸਚੇਤ ਹੋਣ ਨਾਲ।